ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ ਰੈਕ ਲਾਹ ਦਿੰਦੇ ਆ ਤੇ ਉਦੋਂ ਬਾਅਦ ਲੈ ਕੇ ਜਾਂਦੇ ਆ ਤੇ ਉਹ ਰੋਗ ਗਈ ਸੀ ਗੱਡੀ ਤੇ ਉਹ ਲੇਡੀ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ ਉਹਦੇ ਦੋਨੇ ਲੱਤਾਂ ਲੱਤਾਂ ਕੱਟੀਆਂ ਨਹੀਂ ਉਹਦੀਆਂ ਤੇ ਜਿਹਨੂੰ ਭੱਜ ਕੇ ਮਤਲਬ ਉਹਨੂੰ ਖਿੱਚਿਆ ਬਾਹਰ ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਆ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਲ ਭੇਜਤਾ ਜੀ ਉਹ ਨਾ ਚਾਹ ਦਾ ਕੰਮ ਕਰਦੇ ਆ ਤੇ ਦੇ ਵਿੱਚ ਸੈਸ਼ਨ ਦੇ ਬਾਹਰਲੇ ਪਾਸੇ ਉਹ ਨਾਮ ਬੀਤਾ ਰਾਣੀ ਸੀ ਵਾਈਫ ਹੋ ਰਾਜਕੁਮਾਰ ਗਲੀ ਨੰਬਰ 2 ਗਾਂਧੀ ਨਗਰ ਦੇ ਰਹਿਣ ਵਾਲੀ ਆ ਤੇ ਜਿਹੜਾ ਆਪ ਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਆਰਪੀਐਫ ਨੂੰ ਵੀ ਅਪੀਲ ਕਰਦੀ ਆ ਜੀਆਰਪੀ ਵੀ ਅਸੀਂ ਬਰੀਫ ਵੀ ਕਰਦੇ ਰਹਿੰਦੇ ਆ ਬਕਾਇਦਾ ਕਿਉਂਕਿ ਰੇਲਵੇ ਦੇ ਦੋ ਪੋਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ ਤੇ ਫੇਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ ਅਸੀਂ ਫੇਰ ਵੀ ਅਪੀਲ ਕਰਦੇ ਆ ਇਪਾ ਇਹ ਵਾਤਵਾਦ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ ਆਹਨ ਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ ਰੇਲਵੇ ਲੈਣਾ ਨਾ ਕ੍ਰੋਸ ਕਰੋ ਅੱਜ ਵੀ ਸਾਰੇ ਅਸੀਂ ਖੜੇ ਸੀ ਭੱਜ ਕੇ ਜਏ ਗਏ ਉਹਨੂੰ ਕੱਢਿਆ ਥੱਲੋਂ ਫਿਰ ਵੀ ਮਤਲਬ ਸਾਡੇ ਕੱਢ ਨਾ ਕਰਦੇ ਉਹਨਾਂ ਮਤਲਬ ਦੋਨੇ ਲਾਤਾ ਕੱਟ ਗਏ